ਤਨਖਾਹ ਹੋਵੇ, ਤਨਖਾਹ ਵੱਧ ਹੋਵੇ, ਸਮੇਂ ਸਿਰ ਵੀ ਮਿਲੇ, ਪਰ ਕੰਮ ਕਰਨ ਨੂੰ ਨਾ ਹੋਵੇ ਤੇ ਦਫ਼ਤਰ 'ਚ ਜਾਣ ਨੂੰ ਨਾ ਹੋਵੇ। ਜੋ ਤੁਸੀਂ ਸੁਣ ਰਹੇ ਹੋ, ਇਹ ਖਬਰ ਉਸ ਗੱਲ ਨੂੰ ਤਸਦੀਕ ਕਰੇਗੀ, ਕਿਉਂਕਿ ਸਰਕਾਰੀ ਬਾਬੂ ਰਾਡਾਰ ਤੇ ਆ, ਕਿਉਂਕਿ ਗੈਰ ਹਾਜ਼ਰ ਪਾਏ ਗਏ ਹੈ। ਜਾਣਕਾਰੀ ਮਿਲੀ ਹੈ ਕਿ ਵਧੀਕ ਡਿਪਟੀ ਕਮਿਸ਼ਨਰ ਡਾਕਟਰ ਹਰਜਿੰਦਰ ਸਿੰਘ ਬੇਦੀ, ਉਹਨਾਂ ਵੱਲੋਂ ਸਵੇਰ ਦਾ ਵਕਤ ਸੀ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਗੁਰਦਾਸਪੁਰ ਦੇ ਦਫ਼ਤਰ ਦੀ ਚੈਕਿੰਗ ਕੀਤੀ ਗਈ ਹੈ ਤੇ ਚੈਕਿੰਗ ਦੇ ਦੌਰਾਨ ਬੀਡੀਪੀਓ ਦਫ਼ਤਰ ਗੁਰਦਾਸਪੁਰ ਦੇ ਵਿੱਚ ਬੀਡੀਪੀਓ ਸਮੇਤ ਸਮੁੱਚਾ ਸਟਾਫ ਗੈਰ ਹਾਜ਼ਰ ਸੀ। ਇਸ ਦੌਰਾਨ ਵਧੀਕ ਡਿਪਟੀ ਕਮਿਸ਼ਨਰ ਦੇ ਵੱਲੋਂ ਬੀਡੀਪੀਓ ਸਮੇਤ ਗੈਰ ਹਾਜ਼ਰ ਸਟਾਫ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤੇ ਗਏ ਹੈ। ਚੈਕਿੰਗ ਸੰਬੰਧੀ ਜਾਣਕਾਰੀ ਦਿੰਦਿਆਂ ਡਾਕਟਰ ਹਰਜਿੰਦਰ ਸਿੰਘ ਬੇਦੀ ਨੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਾਰੀ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਰਕਾਰੀ ਦਫ਼ਤਰਾਂ ਦੇ ਵਿੱਚ ਅਧਿਕਾਰੀਆਂ ਅਤੇ ਕਰਮਚਾਰੀਆਂ ਦੀ ਸਮੇਂ ਸਿਰ ਹਾਜ਼ਰੀ ਨੂੰ ਯਕੀਨੀ ਬਣਾਉਣ ਵਾਸਤੇ ਇਹ ਵਿਸ਼ੇਸ਼ ਚੈਕਿੰਗ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਦੱਸਿਆ ਕਿ ਜਦੋਂ ਮੈਂ ਸਵੇਰੇ ਨੌ ਵੱਜ ਕੇ ਦਸ ਮਿੰਟ ਤੇ ਬੀਡੀਪੀਓ ਦਫ਼ਤਰ ਗੁਰਦਾਸਪੁਰ ਦੀ ਚੈਕਿੰਗ ਕੀਤੀ, ਉਸ ਦੌਰਾਨ ਬੀਡੀਪੀਓ ਗੁਰਦਾਸਪੁਰ ਸਮੇਤ ਦਫ਼ਤਰ ਦਾ ਸਮੁੱਚਾ ਸਟਾਫ ਗੈਰ ਹਾਜ਼ਰ ਸੀ। ਦਫ਼ਤਰ ਦੇ ਵਿੱਚ ਉਸ ਸਮੇਂ ਸਿਰਫ ਇੱਕ ਮਨਰੇਗਾ ਵਰਕਰ ਸੀ। ਉਹਨਾਂ ਕਿਹਾ ਕਿ ਬੀਡੀਪੀਓ ਸਮੇਤ ਗੈਰ ਹਾਜ਼ਰ ਸਟਾਫ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤੇ ਗਏ ਹੈ ਅਤੇ ਜੇਕਰ ਉਹਨਾਂ ਦੇ ਜਵਾਬ ਤਸੱਲੀ ਬਖਸ਼ ਨਾ ਆਏ ਤਾਂ ਉਹਨਾਂ ਦੇ ਖਿਲਾਫ ਵਿਭਾਗੀ ਕਾਰਵਾਈ ਉੱਚ ਅਧਿਕਾਰੀਆਂ ਨੂੰ ਆਖਿਆ ਜਾਏਗਾ ਕਿ ਕਰ ਦਿੱਤੀ ਜਾਵੇ। ਉਹਨਾਂ ਕਿਹਾ ਕਿ ਦਫ਼ਤਰਾਂ ਦੇ ਵਿੱਚ ਕੰਮ ਕਰਵਾਉਣ ਆਏ ਆਮ ਨਾਗਰਿਕਾਂ ਅਤੇ ਖਾਸ ਕਰਕੇ ਬਜ਼ੁਰਗਾਂ ਅਤੇ ਔਰਤਾਂ ਨੂੰ ਪੂਰਾ ਸਤਿਕਾਰ ਦਿੱਤਾ ਜਾਵੇ ਅਤੇ ਨਿਯਮਾਂ ਅਨੁਸਾਰ ਉਹਨਾਂ ਦੇ ਕੰਮ ਪਹਿਲ ਦੇ ਆਧਾਰ ਤੇ ਵੀ ਕੀਤੇ ਜਾਣ। ਉਹਨਾਂ ਕਿਹਾ ਕਿ ਦਫ਼ਤਰਾਂ ਵਿੱਚ ਲੇਟ ਲਤੀਫੀ ਬਿਲਕੁਲ ਸਵੀਕਾਰ ਨਹੀਂ ਕੀਤੀ ਜਾਏਗੀ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਇਹ ਚੈਕਿੰਗ ਮੁਹਿੰਮ ਲਗਾਤਾਰ ਜਾਰੀ ਵੀ ਰਹੇਗੀ।
ਮੈਂ ਇਹੀ ਕਹਾਂਗਾ ਕਿ ਅਸੀਂ ਬੜੇ ਖੁਸ਼ ਨਸੀਬ ਆ ਸਾਰੇ, ਜਿਹੜੇ ਵਧੀਆ ਤਨਖਾਹਾਂ ਲੈ ਰਹੇ ਆ, ਵਧੀਆ ਕੁਰਸੀਆਂ ਤੇ ਬੈਠੇ ਆ, ਇੱਜ਼ਤ ਮਾਣ ਸਭ ਕੁਝ ਮਿਲ ਰਿਹਾ। ਜੇ ਅਸੀਂ ਆਪਣੇ ਪਿੰਡਾਂ 'ਚ, ਆਪਣੇ ਸ਼ਹਿਰਾਂ 'ਚ ਉਹ ਵੱਲ ਝਾਤੀ ਮਾਰੀਏ, ਜਿੰਨਾ ਕੋਲ ਰੋਜੀ ਰੋਟੀ ਲਈ ਵੀ ਕੁਝ ਨਹੀਂ ਹੈ। ਤੇ ਇਸ ਸੰਬੰਧੀ ਹੀ ਮੇਰੇ ਸਾਨੂੰ ਸੀਐਮ ਸਾਹਿਬ ਵੱਲੋਂ, ਸਾਰਿਆਂ ਵੱਲੋਂ ਹਦਾਇਤ ਹੈ ਕਿ ਟਾਈਮ ਟੂ ਟਾਈਮ ਦਫ਼ਤਰ ਆਉਣਾ ਤੇ ਟਾਈਮ ਟੂ ਟਾਈਮ ਜਾਣਾ, ਤਾਂ ਕਿ ਲੋਕਾਂ ਦੀ ਖੱਜਲ ਖਰਾਬੀ ਨਾ ਹੋਵੇ। ਇਸ ਸੰਬੰਧੀ ਹੀ ਮੈਂ ਤਹਿਸੀਲਦਾਰ ਆਫਿਸ ਗਿਆ ਸੀਗਾ ਟਾਈਮ ਤੇ ਤਕਰੀਬਨ ਸਾਢੇ ਕੁ ਨੌ ਵਜੇ, ਤੇ ਅੱਜ ਮੈਂ ਬੀਡੀਪੀਓ ਦਫ਼ਤਰ ਵੀ ਗਿਆ ਗੁਰਦਾਸਪੁਰ, ਤੇ ਇਸ ਤਰ੍ਹਾਂ ਹੀ ਮੈਂ ਹਰ ਦਫ਼ਤਰ ਜਾਵਾਂਗਾ। ਮੇਰਾ ਇੱਕੋ ਹੀ ਸਾਰਿਆਂ ਨੂੰ ਸਖਤ ਨਿਰਦੇਸ਼ ਹੈ, ਮੈਸੇਜ ਹੈ, ਬੇਨਤੀ ਹੈ, ਰਿਕੁਐਸਟ ਹੈ ਕਿ ਅਸੀਂ ਪੂਰੇ ਜੋ ਸਾਡੇ ਆਫਿਸ ਟਾਈਮ ਹੈ, ਅਸੀਂ ਟਾਈਮ ਤੇ ਆਣਾ ਹੈ, ਲੋਕਾਂ ਦੀ ਵੱਧ ਤੋਂ ਵੱਧ ਸਹੂਲਤ ਦੇਣੀ ਹੈ ਤੇ ਟਾਈਮ ਤੇ ਜਾਣਾ ਹੈ। ਜਿਹੜੇ ਗੈਰ ਹਾਜ਼ਰ ਪਾਇਆ ਗਿਆ, ਉਹਨਾਂ ਨੂੰ ਅਸੀਂ ਸ਼ੋਕੋਜ਼ ਨੋਟਿਸ ਕੱਢੇ ਹੈ, ਉਹਨਾਂ ਨੂੰ ਟਾਈਮ ਦਿੱਤਾ ਕਿ ਆਪਣਾ ਜਵਾਬ ਦਿੱਤਾ ਜਾਵੇ ਕਿਉਂ ਪਾਏ ਗਏ ਹੈ। ਜੇ ਉਹਨਾਂ ਦੇ ਸਾਨੂੰ ਵਾਚਣਯੋਗ ਜੇ ਕੋਈ ਰੀਜ਼ਨ, ਕੋਈ ਜੈਨੂਇਨ ਰੀਜ਼ਨ, ਕੋਈ ਬਿਮਾਰ ਹੋ ਗਿਆ ਜਾਂ ਕੋਈ ਕਿਤੇ ਟ੍ਰੈਫਿਕ ਫਸ ਗਿਆ ਜਾਂ ਕਿਤੇ ਦੀ ਹੋ ਗਈ ਹੈ, ਉਹ ਅਸੀਂ ਉਹਨੂੰ ਵਾਚਾਂਗੇ। ਜੇ ਕੋਈ ਇਹੋ ਜਿਹਾ ਸਾਨੂੰ ਕਾਰਨ ਆਉਂਦਾ ਜਿਹੜਾ ਬਿਲਕੁਲ ਵੀ ਵਾਚਿਆ ਨਹੀਂ ਜਾ ਸਕਦਾ, ਉਹ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।